ਜਦੋਂ ਆਪਾਂ ਨੇ ਖੇਤ ਵਾਲੇ ਤੋਂ ਇਹ ਫਸਲ ਬਾਰੇ ਪਤਾ ਕੀਤਾ ਤਾਂ ਇਹ ਫਸਲ ਦਾ ਰੇਸ਼ਮ ਤਿਆਰ ਕਰਨ ਦੇ ਵਿੱਚ ਖਾਸਾ ਯੋਗਦਾਨ ਆ। ਰਾਤ ਜਿਹੜੀ ਆਪਣੀ ਤਿੰਨ ਨੰਬਰ ਮਸ਼ੀਨ ਆ, ਉਹ ਜਿਹੜੇ ਇੱਧਰਲੇ ਆਹ ਦੋ ਰਾਉਂਡ ਨੇ ਇਹ ਮਾਰ ਕੇ ਛੱਡ ਗਏ ਸੀ। ਜਿਹੜੇ ਸਾਹਮਣੇ ਤੁਸੀਂ ਇਹ ਪੱਥਰ ਦੇਖ ਰਹੇ ਹੋ, ਇਹ ਪੱਥਰ ਨਾ ਤਾਂ ਕਿਸੇ ਮਸ਼ੀਨ ਨਾਲ ਚਿਣੇ ਗਏ ਨੇ ਤੇ ਨਾ ਕਿਸੇ ਇਨਸਾਨ ਦੁਆਰਾ ਚਿਣੇ ਗਏ ਨੇ। ਜਿਹੜੇ ਇਹ ਖੇਤ ਵਾਲੇ ਬੰਦੇ
ਲੈ ਤੋਨੀ ਸੂਰਤ ਦੀ ਦਿਆ ਹੀਰ ਦੀ, ਆਲਾ ਵੇਖ ਗੋਰੀ।
ਆ। ਆਪਾਂ ਆ ਗਏ ਅੱਜ ਆਪਣੀ ਪੰਜ ਨੰਬਰ ਮਸ਼ੀਨ ਕੋਲੋਂ। ਕਈ ਦਿਨਾਂ ਤੋਂ ਮਸ਼ੀਨ ਇਹ ਆਪਣੇ ਤੋਂ ਖਾਸੀ ਦੂਰ ਸੀ ਤੇ ਰਾਤ ਇਹ ਦਸ ਗਿਆਰਾਂ ਵਜੇ ਮਸ਼ੀਨ ਆਪਣੇ ਠਿਕਾਣੇ ਤੇ ਆ ਗਈ ਸੀ। ਤੇ ਮਸ਼ੀਨ ਦਾ ਹੁਣ ਆਪਾਂ ਨੇ ਡੀਜ਼ਲ ਟੈਂਕ ਫੁੱਲ ਕਰਾਇਆ। ਡੀਜ਼ਲ ਟੈਂਕ ਫੁੱਲ ਕਰਾਉਣ ਤੋਂ ਬਾਅਦ ਸਾਹਮਣੇ ਜਿਹੜੀ ਤੁਸੀਂ ਆਹ ਹਰ ਹਰ ਦੇਖ ਰਹੇ ਹੋ, ਇਹ ਖੇਤ ਦੀ ਵਾਢੀ ਕਰਨੀ ਆ। ਹੁਣ ਤੱਕ ਇਹ ਮਸ਼ੀਨ ਦੇ ਵਿੱਚ ਆਪਾਂ ਨੇ ਕੇਨਾ ਨਾਲ ਡੀਜ਼ਲ ਪਾਇਆ ਸੀ ਤੇ ਰਾਤ ਮਸ਼ੀਨ ਆ ਗਈ ਸੀ। ਹੁਣ ਡੀਜ਼ਲ ਟੈਂਕ ਫੁੱਲ ਕਰਾ ਲਿਆ ਤੇ ਕਾਟਰ ਪਾਉਣਾ ਮਸ਼ੀਨ ਦੇ, ਪਾਉਣ ਤੋਂ ਬਾਅਦ ਕਰਦੇ ਹਾਂ ਵਾਢੀ ਦਾ ਕੰਮ ਸ਼ੁਰੂ। ਜੇ ਟਾਈਮ ਦੀ ਗੱਲ ਕਰੀਏ ਤਾਂ ਟਾਈਮ ਗਿਆਰਾਂ ਵੱਜ ਗਏ। ਮਸ਼ੀਨ ਆਪਾਂ ਨੇ ਆਪਣੀ ਚਲਾਤੀ, ਮਸ਼ੀਨ ਆਪਣੀ ਓਕੇ ਆ। ਆਪਾਂ ਨੇ ਜਿਵੇਂ ਹਰ ਰੋਜ਼ ਖੇਤ ਵਾਲੇ ਨੂੰ ਚੈੱਕ ਕਰਾਉਣੇ ਹੁੰਦੇ ਆ, ਟੈਂਕ ਦੇ ਵਿੱਚ ਦਾਣੇ ਚੈੱਕ ਕਰਾਤੇ, ਹੇਠਾਂ ਸੀਫ ਵਾਲਾ ਮਾਲ ਆ ਜਿਹੜਾ ਉਹਦੇ ਵਿੱਚ ਫਲੀਆਂ ਤੇ ਦਾਣੇ ਚੈੱਕ ਕਰਾਤੇ, ਮਸ਼ੀਨ ਆਪਣੀ ਓਕੇ ਆ। ਆਪਾਂ ਜਿਹੜਾ ਖੇਤ ਵੱਢ ਰਹੇ ਆ ਉਹਦੇ ਨਾਲ ਲੱਗਵਾਂ ਜਿਹੜਾ ਖੇਤ ਆ ਉਹਦੇ ਵਿੱਚ ਜਿਵੇਂ ਪੰਜਾਬ ਦੇ ਵਿੱਚ ਤੂਤ ਦਾ ਦਰਖਤ ਹੁੰਦਾ, ਉਹਦੇ ਨਾਲ ਮਿਲਦੀ ਜੁਲਦੀ ਫਸਲ ਲਾਈ ਹੋਈ ਆ। ਜਦੋਂ ਆਪਾਂ ਨੇ ਖੇਤ ਵਾਲੇ ਤੋਂ ਇਹ ਫਸਲ ਬਾਰੇ ਪਤਾ ਕੀਤਾ ਤਾਂ ਇਹ ਫਸਲ ਦਾ ਰੇਸ਼ਮ ਤਿਆਰ ਕਰਨ ਦੇ ਵਿੱਚ ਖਾਸਾ ਯੋਗਦਾਨ ਆ, ਕਿਉਂਕਿ ਜਿਹੜਾ ਰੇਸ਼ਮ ਦਾ ਕੀੜਾ, ਇਹ ਪੱਤੇ ਉਹਦੀ ਮੁੱਖ ਖੁਰਾਕ ਨੇ। ਇਹ ਪੱਤੇ ਤੋੜ ਲੈਂਦੇ ਨੇ, ਤੋੜਨ ਤੋਂ ਬਾਅਦ ਇਹਨਾਂ ਨੂੰ ਹੇਠਾਂ ਵਿਛਾ ਕੇ ਇਹਦੇ ਉੱਪਰ ਰੇਸ਼ਮ ਬਣਾਉਣ ਵਾਲੇ ਕੀੜੇ ਛੱਡ ਦਿੰਦੇ ਨੇ ਤੇ ਉਹ ਕੀੜੇ ਜਿਵੇਂ ਮੱਕੜੀ ਜਾਲਾ ਪਾਉਂਦੀ ਆ, ਇੱਕ ਜਗ੍ਹਾ ਬੈਠੇ ਜਾਲਾ ਪਾ ਲੈਂਦੇ ਨੇ ਤੇ ਉਹ ਜਾਲੇ ਫਿਰ ਇਕੱਠੇ ਕਰ ਲੈਂਦੇ ਨੇ। ਇਕੱਠੇ ਕਰਨ ਤੋਂ ਬਾਅਦ ਰੇਸ਼ਮ ਬਣਾਉਣ ਵਾਲੀ ਜਿਹੜੀ ਅੱਗੇ ਵਿਧੀ ਆ ਉਹ ਸ਼ੁਰੂ ਹੁੰਦੀ ਆ। ਜਿਹੜੇ ਤੁਸੀਂ ਇਹ ਬੂਟੇ ਦੇਖ ਰਹੇ ਹੋ, ਬੂਟੇ ਦੇ ਉੱਪਰ ਲੱਗੇ ਹੋਏ ਪੱਤੇ ਨੇ ਜਿਹੜੇ, ਇਹ ਰੇਸ਼ਮ ਦੇ ਕੀੜੇ ਦੀ ਮੁੱਖ ਖੁਰਾਕ ਆ।
ਇਹ ਪੱਤੇ ਖਾਣ ਤੋਂ ਬਾਅਦ ਜਿਹੜਾ ਉਹ ਕੀੜਾ ਫੇਰ ਰੇਸ਼ਮ ਤਿਆਰ ਕਰਦਾ। ਦੇਖਣ ਨੂੰ ਇਹ ਐਂ ਲੱਗਦੀ ਆ ਫਸਲ ਜਿਵੇਂ ਤੂਤ ਹੁੰਦਾ, ਬਿਲਕੁਲ ਪੱਤੇ ਉਹਦੇ ਨਾਲ ਮਿਲਦੇ ਨੇ। ਜੇ ਹੇਠੋਂ ਤਣੇ ਦੀ ਗੱਲ ਕਰੀਏ ਤਾਂ ਤਣਾ ਵੀ ਸੇਮ ਤੂਤ ਦੇ ਨਾਲ ਮਿਲਦਾ ਜੁਲਦਾ, ਪਰ ਕੱਦ ਜਦੋਂ ਨਾਲੋਂ ਛੋਟੇ ਨੇ ਇਹ। ਇਹ ਜਿਹੜੀ ਤੁਸੀਂ ਫਸਲ ਦੇਖ ਰਹੇ ਹੋ, ਇਹ ਰੇਸ਼ਮ ਦੇ ਕੀੜਿਆਂ ਦੀ ਖੁਰਾਕ ਆ। ਜੇ ਆਪਾਂ ਔਰ ਇਹਨਾਂ ਦੀ ਖੇਤੀਬਾੜੀ ਦੀ ਗੱਲ ਕਰੀਏ ਤਾਂ ਇੱਕ ਟਾਈਮ ਦੇ ਵਿੱਚ ਇਹ ਖਾਸੀਆਂ ਫਸਲਾਂ ਲਾਉਂਦੇ ਨੇ। ਜਿਵੇਂ ਸਾਹਮਣੇ ਉੱਪਰਲੇ ਪਾਸੇ ਆ ਜਵਾਰ ਖੜੀ ਆ, ਆ ਜਿਹੜੀ ਛੋਟੀ ਛੋਟੀ ਆ ਇਹ ਮੱਕੀ ਆ, ਤੇ ਉਹ ਤੋਂ ਗਾਹਾਂ ਮੂੰਗਫਲੀ ਆ ਗਈ। ਮੂੰਗਫਲੀ ਦੇ ਨਾਲ ਲੱਗਵੀਂ ਹਰ ਹਰ ਬੀਜ ਰੱਖੀ ਆ, ਤੇ ਹਰ ਹਰ ਦੇ ਨਾਲ ਇਹਨਾਂ ਨੇ ਜਿਹੜੀ ਰੇਸ਼ਮ ਦੇ ਕੀੜਿਆਂ ਨੂੰ ਪੱਤੇ ਪਾਉਂਦੇ ਨੇ ਉਹ ਫਸਲ ਲਾ ਰੱਖੀ ਆ। ਤੇ ਇੱਥੇ ਵਿੱਚ ਵਿੱਚ ਤੁਹਾਨੂੰ ਛੋਲੇ ਉਹ ਮਿਲ ਜਾਣਗੇ, ਕਪਾਹ ਉਹ ਮਿਲ ਜੂ। ਇੱਕ ਟਾਈਮ ਦੇ ਵਿੱਚ ਜੇ ਉਰੇ ਗੱਲ ਕਰੀਏ ਤਾਂ ਖਾਸੀਆਂ ਫਸਲਾਂ ਲਾਉਂਦੇ ਨੇ ਇਹ। ਤੇ ਇਹਨਾਂ ਦਾ ਖੇਤੀਬਾੜੀ ਦਾ ਹਿਸਾਬ ਕਿਤਾਬ ਕੁਛ ਇਹੋ ਜਿਹਾ। ਆਪਾਂ ਨੇ ਜਿਹੜਾ ਉਰੇ ਦੋ ਕਿੱਲੇ ਵਾਢੀ ਸੀ, ਉਹ ਵਾਢੀ ਦਾ ਕੰਮ ਨਿਬੇੜਤਾ ਤੇ ਮਸ਼ੀਨ ਦੁਬਾਰਾ ਟਰਾਲੇ ਕੋਲ ਲਿਆਂਦੀ, ਤੇ ਹੁਣ ਕਟਰ ਨੂੰ ਟਰਾਲੇ ਤੇ ਰੱਖਦੇ ਹਾਂ। ਕਟਰ ਨੂੰ ਟਰਾਲੇ ਤੇ ਰੱਖਣ ਤੋਂ ਬਾਅਦ ਇੱਥੋਂ ਸਾਹਮਣੇ ਜਿਹੜੇ ਤੁਸੀਂ ਆਹ ਨਿੰਮ ਦੇ ਦਰਖਤ ਦੇਖ ਰਹੇ ਹੋ, ਆਹ ਇਹਨਾਂ ਕੋਲ ਜਾਣ ਤੋਂ ਬਾਅਦ ਆਪਾਂ ਨੂੰ ਫੇਰ ਕਟਰ ਮਸ਼ੀਨ ਤੇ ਪਾਉਣਾ ਪਊਗਾ। ਉੱਥੇ ਕੱਲ੍ਹ ਆਪਣੀ ਜਿਹੜੀ ਤਿੰਨ ਨੰਬਰ ਮਸ਼ੀਨ ਸੀ, ਉਹਦੇ ਕੋਲ ਉੱਥੇ ਚਾਰ ਕਿੱਲੇ ਸੀ। ਉਹ ਚਾਰ ਕਿੱਲਿਆਂ ਦੇ ਵਿੱਚੋਂ ਉਹਨੇ ਇੱਕ ਕਿੱਲਾ ਵੱਢ ਲਿਆ ਸੀ, ਬਾਕੀ ਤਿੰਨ ਕਿੱਲੇ ਛੱਡ ਕੇ ਵਗ ਗਏ ਸੀ ਕਿਉਂਕਿ ਰਾਤ ਹੋ ਗਈ ਸੀ। ਤੇ ਹੁਣ ਚੱਲ ਕੇ ਆਪਾਂ ਜਿਹੜਾ ਉਹਨਾਂ ਦੇ ਤਿੰਨ ਕਿੱਲੇ ਛੱਡੇ ਹੋਏ ਨੇ ਉਹ ਵੱਢਾਂਗੇ। ਉਹ ਵੱਢਣ ਤੋਂ ਬਾਅਦ ਦੁਬਾਰਾ ਫੇਰ ਕਟਰ ਆ ਜਿਹੜਾ ਇਹ ਟਰਾਲੇ ਤੇ ਲੋਡ ਕਰਾਂਗੇ। ਅੱਗੇ ਪੁੱਛਦੇ ਹਾਂ ਫਿਰ ਉਹ ਤੋਂ ਬਾਅਦ ਏਜੰਟ ਨੂੰ ਵੀ ਕਿੱਧਰ ਆ ਕੰਮ। ਉਰੇ ਇਕਵੰਜਾ ਇੰਚੀ ਮਸ਼ੀਨਾਂ ਨੇ ਜਿਹੜੀਆਂ, ਜੇ ਆਪਣੇ ਦਿਹਾੜੀ ਦੇ ਵਿੱਚ ਦਸ ਖੇਤ ਵੱਢਣੇ ਨੇ ਤਾਂ ਉਹਨਾਂ ਦੇ ਵਿੱਚੋਂ ਇੱਕ ਅੱਧਾ ਖੇਤ ਇਹੋ ਜਿਹਾ ਹੋਊਗਾ ਜਿੱਥੇ ਮਸ਼ੀਨ ਕਟਰ ਮੂਹਰੇ ਪਾ ਕੇ ਵਗ ਜਾਂਦੀ ਆ, ਨਹੀਂ ਜ਼ਿਆਦਾਤਰ ਇਸੇ ਦਿਹਾੜੀ ਦੇ ਵਿੱਚ ਦੋ ਕਿੱਲੇ ਵੱਢ ਲਓ, ਕਟਰ ਆ ਜਿਹੜਾ ਟਰਾਲੇ 'ਤੇ ਰੱਖ ਲਓ, ਚਾਰ ਕਿੱਲੇ ਵੱਢ ਲਓ, ਕਟਰ ਜਿਹੜਾ ਟਰਾਲੇ 'ਤੇ ਰੱਖ ਲਓ, ਇਹੀ ਕੁਛ ਚੱਲੀ ਜਾਂਦਾ। ਜਿਹੜੀਆਂ ਇਕਤਾਲੀ ਇੰਚੀ ਮਸ਼ੀਨਾਂ ਨੇ ਉਹ ਵਧੀਆ ਚੱਲੀ ਜਾਂਦੀਆਂ ਨੇ, ਉਹ ਜਿਹੜੇ ਇਹਨਾਂ ਦੇ ਟਰੈਕਟਰਾਂ ਦੇ ਰਸਤੇ ਨੇ ਉਹਨਾਂ ਵਿੱਚ ਦੀ ਨਿਕਲ ਜਾਂਦੀਆਂ ਨੇ। ਤੇ ਕਟਰ ਨੇ ਜਿਹੜੇ ਉਹ ਕੀ ਕਹਿਣਾ, ਕੋਈ ਰਸਤਾ ਤੰਗ ਆ ਜੇ ਉੱਥੇ ਟਰਾਲੇ 'ਤੇ ਰੱਖਣੇ ਪੈ ਜਾਣ, ਨਹੀਂ ਜ਼ਿਆਦਾਤਰ ਉਹ ਮਸ਼ੀਨਾਂ ਨੇ ਜਿਹੜੀਆਂ ਉਹ ਕਟਰ ਆ ਜਿਹੜਾ ਉਹ ਮੂਹਰੇ ਪਾ ਕੇ ਫਿਰੀ ਜਾਂਦੀਆਂ ਨੇ। ਆਪਾਂ ਨੇ ਦੋ ਕਿੱਲੇ ਵੱਢਣ ਤੋਂ ਬਾਅਦ ਮਸ਼ੀਨ ਲਿਆ ਕੇ ਨਾ ਚਾਰ ਕਿੱਲਿਆਂ ਦੇ ਵਿੱਚ ਲਾਤੀ। ਇਹਨਾਂ ਚਾਰ ਕਿੱਲਿਆਂ ਚੋਂ ਰਾਤ ਜਿਹੜੀ ਆਪਣੀ ਤਿੰਨ ਨੰਬਰ ਮਸ਼ੀਨ ਆ, ਉਹ ਜਿਹੜੇ ਇੱਧਰਲੇ ਆਹ ਦੋ ਰਾਉਂਡ ਨੇ ਇਹ ਮਾਰ ਕੇ ਛੱਡ ਗਏ ਸੀ। ਆਪਾਂ ਜਿਹੜੇ ਆ ਦਰਖਤ ਨੇ ਇਹਨਾਂ ਦੇ ਪਰਲੇ ਪਾਸੇ ਦੋ ਕਿੱਲੇ ਵੱਢਣ ਤੋਂ ਬਾਅਦ ਮਸ਼ੀਨ ਲਿਆ ਕੇ ਨਾ ਚਾਰ ਕਿੱਲਿਆਂ ਚ ਲਾਤੀ। ਤੇ ਜੇ ਹਰ ਹਰ ਦੀ ਗੱਲ ਕਰੀਏ, ਇਸ ਸਾਲ ਹਰ ਹਰ ਜਿਹੜੀ ਉਹ ਸਾਰੀ ਤਕੜੀ ਆ। ਜੇ ਆਪਾਂ ਇਹ ਹਰ ਹਰ ਦੀ ਕੱਦ ਦੀ ਗੱਲ ਕਰੀਏ ਤਾਂ ਸੱਤ ਸਾਢੇ ਸੱਤ ਫੁੱਟ ਦੀ ਹਰ ਹਰ ਆ। ਇਸ ਸਾਲ ਮੀਂਹ ਵਧੀਆ ਪੈਣ ਕਰਕੇ ਜਿਹੜੀ ਸਾਰੀ ਹਰ ਹਰ ਆ ਉਹ ਵਧੀਆ ਤਕੜੀ ਆ। ਬਾਕੀ ਇਹ ਖੇਤ ਦੀ ਵਾਢੀ ਦਾ ਕੰਮ ਨਿਬੇੜਦੇ ਆ, ਇਹ ਤੋਂ ਬਾਅਦ ਮਸ਼ੀਨ ਅੱਗੇ ਲੈ ਕੇ ਚੱਲਦੇ ਆ। ਰਾਤ ਤਿੰਨ ਨੰਬਰ ਮਸ਼ੀਨ ਵਾਲੇ ਮੁੰਡੇ ਜਿਹੜੇ ਤੁਸੀਂ ਆਹ ਦੋ ਰਾਉਂਡ ਦੇਖ ਰਹੇ ਹੋ, ਇਹ ਮਾਰਨ ਤੋਂ ਬਾਅਦ ਮਸ਼ੀਨ ਆਪਣੇ ਠਿਕਾਣੇ ਤੇ ਲੈ ਗਏ ਸੀ, ਤੇ ਹੁਣ ਆਪਾਂ ਇਹ ਪੰਜ ਨੰਬਰ ਮਸ਼ੀਨ ਨਾਲ ਖੇਤ ਵੱਢਣ ਆਏ ਹਾਂ।
ਅੱਜ ਸਵੇਰ ਦੇ ਆਪਾਂ ਆਪਣੀ ਪੰਜ ਨੰਬਰ ਮਸ਼ੀਨ ਕੋਲ ਆ। ਇਹ ਮਸ਼ੀਨ ਆ ਜਿਹੜੀ ਠੀਕ ਚੱਲੀ ਜਾਂਦੀ ਆ। ਇੱਥੋਂ ਹੁਣ ਆਪਾਂ ਜਿਹੜੀ ਆਪਣੀ ਚਾਰ ਨੰਬਰ ਮਸ਼ੀਨ ਆ ਉਹਦੇ ਕੋਲ ਚੱਲਦੇ ਆ ਤੇ ਉੱਥੋਂ ਬੰਦਾ ਨਾਲ ਲੈ ਕੇ ਚਾਹ ਬਣਾਉਣਾ ਆ, ਫਿਰ ਚਾਹ ਫੜਾ ਕੇ ਆਉਣਾ ਸਾਰੀਆਂ ਮਸ਼ੀਨਾਂ ਤੇ। ਆਪਾਂ ਆਪਣੀ ਪੰਜ ਨੰਬਰ ਮਸ਼ੀਨ ਕੋਲੋਂ ਚਾਰ ਨੰਬਰ ਮਸ਼ੀਨ ਕੋਲ ਜਾ ਰਹੇ ਸੀ, ਜਾਂਦੇ ਜਾਂਦੇ ਰਾਹ ਦੇ ਵਿੱਚ ਆਪਣੇ ਇਹ ਤਿੰਨ ਨੰਬਰ ਮਸ਼ੀਨ ਨਿਗਾਹ ਪੈ ਗਈ ਤੇ ਆਪਾਂ ਇਹਦੇ ਕੋਲ ਆ ਗਏ। ਜਿਹੜੀ ਇਹ ਮਸ਼ੀਨ ਆ, ਇਹ ਅੱਜ ਜਿਹੜੇ ਖੇਤਾਂ ਦੀ ਵਾਢੀ ਕਰ ਰਹੀ ਆ, ਉਹ ਖੇਤਾਂ ਦੇ ਆਲੇ ਦੁਆਲੇ ਜਾਂ ਖੇਤਾਂ ਦੇ ਵਿੱਚ ਖਾਸਾ ਪੱਥਰ ਆ। ਇਹ ਮਸ਼ੀਨ ਪੱਥਰਾਂ 'ਚ ਚੱਲ ਰਹੀ ਆ, ਥੋੜ੍ਹੇ ਧਿਆਨ ਨਾਲ ਚਲਾਉਣੀ ਪਊ ਕਿਉਂਕਿ ਜੇ ਟਾਇਰ ਟੂਰ ਨੂੰ ਪੱਥਰ ਲੱਗ ਗਿਆ ਤਾਂ ਵਿੱਚ ਪੱਥਰ ਇੰਨੇ ਤਿੱਖੇ ਨੇ ਉਰੇ ਲੱਗਣ ਸਾਰੇ ਟਾਇਰ ਪਾੜ ਦਿੰਦੇ ਨੇ। ਬਾਕੀ ਉਰੇ ਆ ਕੇ ਆਪਾਂ ਨੂੰ ਕੁਦਰਤ ਦਾ ਇੱਕ ਸੋਹਣਾ ਰੂਪ ਦੇਖਣ ਨੂੰ ਮਿਲਿਆ। ਜਿਹੜੇ ਸਾਹਮਣੇ ਤੁਸੀਂ ਇਹ ਪੱਥਰ ਦੇਖ ਰਹੇ ਹੋ, ਇਹ ਪੱਥਰ ਨਾ ਤਾਂ ਕਿਸੇ ਮਸ਼ੀਨ ਨਾਲ ਚਿਣੇ ਗਏ ਨੇ ਤੇ ਨਾ ਕਿਸੇ ਇਨਸਾਨ ਦੁਆਰਾ ਚਿਣੇ ਗਏ ਨੇ। ਜਿਹੜੇ ਇਹ ਖੇਤ ਵਾਲੇ ਬੰਦੇ ਨੇ, ਇਹਨਾਂ ਨਾਲ ਜਦੋਂ ਆਪਾਂ ਨੇ ਗੱਲਬਾਤ ਕੀਤੀ ਤਾਂ ਇਹਨਾਂ ਨੇ ਦੱਸਿਆ ਵੀ ਇਹ ਪੱਥਰ ਸਾਡੇ ਦਾਦੇ ਪੜਦਾਦਿਆਂ ਤੋਂ ਪਹਿਲਾਂ ਦੇ ਐਵੇਂ ਹੀ ਪਏ ਨੇ। ਸਮੇਂ ਦੇ ਨਾਲ ਨਾਲ ਇਹਨਾਂ ਦਾ ਆਕਾਰ ਆ ਜਿਹੜਾ ਬਦਲ ਕੇ ਐਂ ਹੋ ਗਿਆ ਜਿਵੇਂ ਕਿਸੇ ਬੰਦੇ ਨੇ ਜਾਂ ਕਿਸੇ ਮਸ਼ੀਨ ਨਾਲ ਚਿਣ ਕੇ ਰੱਖੇ ਗਏ ਹੁਣ। ਜਿਵੇਂ ਸਾਹਮਣੇ ਤੁਸੀਂ ਆਹ ਪੱਥਰ ਦੇਖ ਰਹੇ ਹੋ ਤੇ ਇੱਕ ਆਹ ਪੱਥਰ ਪਿਆ ਜਾਂ ਉਹਦੇ ਲਵੇ ਆਹ ਪੱਥਰ ਆ। ਇਹ ਸਾਰੇ ਪੱਥਰ ਦੇਖਣ ਨੂੰ ਐਂ ਲੱਗਦੇ ਨੇ ਜਿਵੇਂ ਕਿਸੇ ਇਨਸਾਨ ਦੇ ਦੁਆਰਾ ਚਿਣ ਕੇ ਰੱਖੇ ਗਏ ਹੋਣ।
ਆਪਾਂ ਘੁੰਮਦੇ ਘਮਾਉਂਦੇ ਆਪਣੀ ਚਾਰ ਨੰਬਰ ਮਸ਼ੀਨ ਕੋਲ ਆ ਗਏ ਤੇ ਇੱਥੋਂ ਬੰਦਾ ਲੈ ਕੇ ਚੱਲਦੇ ਹੁਣ ਇੱਕ ਜਾਣੇ ਨੂੰ ਨਾਲ ਲਿਜਾ ਕੇ ਫਿਰ ਚਾਹ ਬਣਾ ਕੇ ਲਿਆਉਂਦੇ ਆ। ਪਹਿਲਾਂ ਜਿਹੜੀ ਤਿੰਨ ਨੰਬਰ ਮਸ਼ੀਨ ਆ ਉਹ 'ਤੇ ਫੜਾਵਾਂਗੇ, ਫਿਰ ਪੰਜ ਨੰਬਰ ਮਸ਼ੀਨ ਆ ਜਿਹੜੀ ਚਾਹ ਉਹਨੂੰ ਫੜਾਵਾਂਗੇ, ਉਹ ਤੋਂ ਬਾਅਦ ਫਿਰ ਜਿਹੜੀ ਇਹ ਚਾਰ ਨੰਬਰ ਮਸ਼ੀਨ ਆ ਇਹ 'ਤੇ ਚਾਹ ਲੈ ਕੇ ਆਵਾਂਗੇ। ਮਸ਼ੀਨ ਆ ਜਿਹੜੀ ਇਹ ਠੀਕ ਚੱਲੀ ਜਾਂਦੀ ਆ। ਜਿਹੜੀ ਆਪਣੀ ਇਹ ਚਾਰ ਨੰਬਰ ਮਸ਼ੀਨ ਆ, ਇਹ ਮਸ਼ੀਨ 'ਤੇ ਚਾਰ ਬੰਦੇ ਨੇ ਆਪਣੇ ਸਮੇਤ। ਆਪਾਂ ਜੇ ਚਾਹ ਪਾਣੀ ਲੈ ਕੇ ਆਉਣਾ ਹੁੰਦਾ ਜਾਂ ਕੋਈ ਕੰਮਕਾਰ ਹੁੰਦਾ ਤਾਂ ਇਹ ਮਸ਼ੀਨ ਤੋਂ ਬੰਦਾ ਲੈ ਜਾਂਦੇ ਹੁੰਦੇ ਆ, ਕਿਉਂਕਿ ਬਾਕੀ ਦੀਆਂ ਜਿਹੜੀਆਂ ਤਿੰਨ ਮਸ਼ੀਨਾਂ ਨੇ ਉਹਨਾਂ 'ਤੇ ਦੋ ਦੋ ਬੰਦੇ ਨੇ, ਇਹ 'ਤੇ ਆਪਾਂ ਚਾਰ ਜਾਣੇ ਹੁੰਦੇ ਆ। ਤਾਂ ਕਰਕੇ ਜੇ ਕਿਤੇ ਚਾਹ ਲੈ ਕੇ ਆਉਣੀ ਆ ਜਾਂ ਰੋਟੀ ਪਾਣੀ ਲੈ ਕੇ ਆਉਣਾ ਜਾਂ ਕਿਤੇ ਕੰਮ ਜਾਣਾ ਤਾਂ ਆਪਾਂ ਇਹ ਮਸ਼ੀਨ ਤੋਂ ਬੰਦਾ ਲੈ ਜਾਂਦੇ ਹੁੰਦੇ ਆ। ਬਾਕੀ ਆਉਂਦਾ ਬੰਦਾ, ਕਰਦੇ ਆ ਬੰਦੇ ਨਾਲ ਗੱਲਬਾਤ ਵੀ ਕੀ ਕਹਿੰਦਾ।
ਲੈ ਤੋਨੀ ਸੂਰਤ ਦੀ ਦਿਆ ਹੀਰ ਦੀ, ਆਲਾ ਵੇਖ ਗੋਰੀ ਖਾਂ ਉੜਦੀ ਐ ਫੁਲਕਾਰੀ।
ਆਏ ਹਾਏ ਓ ਮਾਮਾ, ਕਲੀਆਂ ਗਾਉਂਦਾ ਹੀ ਆਉਣਾ ਹੈ ਮਾਮਾ।
ਓਏ ਹੋਰ ਭਾ ਜੀ ਲੱਗਿਆ ਪਿਆ।
ਕੀ ਹਾਲ ਨੇ ਹੋਰ?
ਹਾਲ ਵਧੀਆ ਨੇ। ਤੜਕੇ ਦਾ ਕਿੱਧਰ ਵਗ ਗਿਆ ਅੱਜ?
ਅੱਜ ਮੈਂ ਸਵੇਰ ਦਾ ਪੰਜ ਨੰਬਰ ਮਸ਼ੀਨ ਤੇ ਆ। ਤੁਹਾਡੀ ਤਾਂ ਬਸ ਦੁਪਹਿਰੀ ਯਾਦ ਆਉਂਦੀ ਹੁੰਦੀ ਆ ਮੈਨੂੰ ਜਦੋਂ ਚਾਹ ਪਾਣੀ ਲੈ ਕੇ ਆਉਣਾ ਹੁੰਦਾ ਆ। ਉਹੀ ਗੱਲ ਆ ਵੀ ਤੁਹਾਡੀ ਤਾਂ ਸਿਰਫ ਯਾਦ ਉਦੋਂ ਆਉਂਦੀ ਆ ਜਦੋਂ ਚਾਹ ਪਾਣੀ ਲੈ ਕੇ ਆਉਣਾ ਹੁੰਦਾ, ਕਿਉਂਕਿ ਉਹ ਬੰਦੇ ਦੋ ਦੋ ਨੇ।
ਹੂੰ
ਇਹ ਮਸ਼ੀਨ ਤੇ ਆਪਾਂ ਚਾਰ ਜਣੇ ਆ ਮੇਰੇ ਸਮੇਤ। ਜੇ ਹੁਣ ਆਪਾਂ ਉਹ ਮਸ਼ੀਨਾਂ ਤੋਂ ਬੰਦੇ ਬੁਲਾਉਣੇ ਆ ਤਾਂ ਉਹ ਇਕੱਲੇ ਇਕੱਲੇ ਰਹਿ ਜਾਣਗੇ, ਆਪਣਾ ਹੀ ਹੱਕ ਬਣਦਾ ਫਿਰ ਚਾਹ ਪਾਣੀ ਬਣਾ ਕੇ।
ਹਾਂ ਹਾਂ ਨਾ ਆਪਾਂ ਕਿਹੜਾ ਜਵਾਬ ਦਿੰਦੇ ਆ ਚਾਹ ਨੂੰ, ਚਾਹ ਤਾਂ ਬਣਾਉਣੀ ਓ ਆ, ਉਹਦਾ ਪੀਣੀ ਓ ਪੀਣੀ।
ਬਸ ਠੀਕ ਆ, ਫਿਰ ਚੱਲੀਏ।
ਚੱਲ ਵਗ ਚੱਲਦੇ ਆ।
ਆ ਜਾ ਫਿਰ। ਅੱਜ ਕਲੀਆਂ ਹੁਣ ਮੈਨੂੰ ਰਾਹ 'ਚ ਕਲੀਆਂ ਸੁਣਾਉਂਦੇ ਹੀ ਜਾਈਂ।
ਚੱਲ ਚੱਲ, ਕਾਲੀਆਂ ਬਥੇਰੀਆਂ ਤਾਂ ਵਾਧੂ ਆਉਂਦੀਆਂ ਨੇ ਮੈਨੂੰ।
ਬਸ ਠੀਕ ਆ, ਚੱਲ ਫਿਰ ਤੁਰ।
ਹੋਰ ਚੱਲ। ਜੀਪੀਐਸ ਮਾਰ ਲਓ, ਜੀਪੀਐਸ ਦਾ ਟੈਂਕ ਭਰਨਾ ਚੱਲ।
ਆਪਾਂ ਨੇ ਪਹਿਲਾਂ ਤਿੰਨ ਨੰਬਰ ਤੇ ਉਦੋਂ ਬਾਅਦ ਪੰਜ ਨੰਬਰ, ਉਹਨਾਂ ਦੋਨਾਂ ਮਸ਼ੀਨਾਂ ਤੇ ਚਾਹ ਫੜਾਤੀ। ਚਾਹ ਫੜਾਉਣ ਤੋਂ ਬਾਅਦ ਆਪਾਂ ਚਾਰ ਨੰਬਰ ਮਸ਼ੀਨ ਕੋਲ ਚਾਹ ਲੈ ਕੇ ਆ ਗਏ ਸੀ। ਚਾਹ ਪਾਣੀ ਇਹਨਾਂ ਮੁੰਡਿਆਂ ਨੇ ਪੀ ਲਿਆ। ਚਾਹ ਪਾਣੀ ਪੀਣ ਤੋਂ ਬਾਅਦ ਹੁਣ ਜਿਹੜੇ ਸਾਹਮਣੇ ਤੁਸੀਂ ਆ ਚਾਰ ਕਿੱਲੇ ਦੇਖ ਰਹੇ ਹੋ, ਇਹਨਾਂ ਦੀ ਵਾਢੀ ਲੱਗੇ ਕਰਨ। ਇਹ ਇਹ ਮਸ਼ੀਨ ਕੋਲ ਅੱਠ ਕਿੱਲੇ ਨੇ, ਚਾਰ ਕਿੱਲੇ ਜਿੰਨਾ 'ਚ ਮਸ਼ੀਨ ਚੱਲ ਰਹੀ ਹੈ ਤੇ ਚਾਰ ਕਿੱਲੇ ਜਿਹੜਾ ਸਾਹਮਣੇ ਆ ਘਰ ਆ ਇਹਦੇ ਪਰਲੇ ਪਾਸੇ ਨੇ।
ਤੇ ਆਪਾਂ ਪੰਜ ਨੰਬਰ ਮਸ਼ੀਨ ਨੂੰ ਫੋਨ ਕਰਾਂਗੇ, ਜੇ ਪੰਜ ਨੰਬਰ ਮਸ਼ੀਨ ਦਾ ਕੰਮ ਛੇਤੀ ਨਿਬੜ ਗਿਆ ਤਾਂ ਆਪਾਂ ਉਹ ਮਸ਼ੀਨ ਨੂੰ ਵੀ ਇੱਥੇ ਬੁਲਾ ਲਾਂਗੇ, ਕਿਉਂਕਿ ਜੇ ਮਾੜਾ ਮੋਟਾ ਹਨੇਰਾ ਹੋ ਗਿਆ ਤਾਂ ਖੇਤ ਵਾਲੇ ਨੇ ਚਾਰ ਕਿੱਲੇ ਵਢਾਉਣ ਤੋਂ ਬਾਅਦ ਮਸ਼ੀਨ ਬੰਦ ਕਰਾ ਦੇਣੀ ਆ। ਜਿਹੜੇ ਉੱਪਰਲੇ ਉਹ ਚਾਰ ਕਿੱਲੇ ਨੇ ਉਹ ਬਚ ਜਾਣਗੇ ਤੇ ਜਿਹਦੇ ਕਰਕੇ ਮਸ਼ੀਨ ਆਪਾਂ ਨੂੰ ਇੱਥੇ ਖੜਾਉਣੀ ਪਊਗੀ। ਆਪਾਂ ਪੰਜ ਨੰਬਰ ਮਸ਼ੀਨ ਵਾਲੇ ਮੁੰਡਿਆਂ ਨੂੰ ਫੋਨ ਕਰਦੇ ਹਾਂ, ਉਹਨਾਂ ਕੋਲ ਦੋ ਕੁ ਕਿੱਲੇ ਸੀ, ਜੇ ਉਹਨਾਂ ਦੀ ਵਾਢੀ ਦਾ ਕੰਮ ਨਿਬੜ ਗਿਆ ਤਾਂ ਉਹ ਆਪਣੇ ਨਾਲ ਆ ਜਿਹੜੀ ਵਾਢੀ ਆ ਉਹ ਕਰਵਾ ਦੇਣਗੇ ਤੇ ਉਹ ਤੋਂ ਬਾਅਦ ਆਪਾਂ ਦੋਹੇ ਮਸ਼ੀਨਾਂ ਆਪਣੇ ਠਿਕਾਣੇ ਤੇ ਲੈ ਚੱਲਾਂਗੇ। ਆਪਾਂ ਨੇ ਜਿਹੜੀ ਆਪਣੀ ਇਹ ਪੰਜ ਨੰਬਰ ਮਸ਼ੀਨ ਆ ਇਹਨੂੰ ਫੋਨ ਕਰਕੇ ਇਹਨੂੰ ਵੀ ਚਾਰ ਨੰਬਰ ਮਸ਼ੀਨ ਦੇ ਲਵੇ ਬੁਲਾ ਲਿਆ ਤੇ ਇਹ ਮਸ਼ੀਨ ਦੀ ਵਾਢੀ ਦਾ ਕੰਮ ਖਤਮ ਹੋ ਗਿਆ ਸੀ, ਆਪਾਂ ਨੇ ਫੋਨ ਕਰ ਲਿਆ, ਇਹ ਮੁੰਡੇ ਕਹਿੰਦੇ ਖਾਲੀ ਆ ਤੇ ਆਪਾਂ ਨੇ ਇਹ ਮਸ਼ੀਨ ਨੂੰ ਵੀ ਜਿਹੜੀ ਆਪਣੀ ਇਹ ਚਾਰ ਨੰਬਰ ਮਸ਼ੀਨ ਆ ਉਹਦੇ ਲਵੇ ਬੁਲਾ ਲਿਆ। ਉਹਦਾ ਕਾਰਨ ਇਹ ਆ ਵੀ ਜੇ ਆਪਾਂ ਇਕੱਲੀ ਚਾਰ ਨੰਬਰ ਮਸ਼ੀਨ ਨਾਲੇ ਖੇਤ ਦੀ ਵਾਢੀ ਕਰਦੇ ਤਾਂ ਇਹ ਖੇਤ ਵਾਲੇ ਨੇ ਜਿਹੜੇ ਚਾਰ ਕਿੱਲੇ ਨੇ ਇਹਨਾਂ ਦੀ ਵਾਢੀ ਕਰਾਉਣ ਤੋਂ ਬਾਅਦ ਮਸ਼ੀਨ ਰਖਵਾ ਦੇਣੀ ਸੀ ਵੀ ਹਨੇਰਾ ਹੋ ਗਿਆ ਜਾਂ ਲੇਟ ਹੋ ਗਿਆ ਤੇ ਆਪਣਾ ਜਿਹੜਾ ਇੱਧਰ ਇਹ ਚਾਰ ਕਿੱਲਿਆਂ ਦੀ ਵਾਢੀ ਦਾ ਕੰਮ ਆ ਇਹ ਵਿੱਚ ਰਹਿ ਜਾਣਾ ਸੀ। ਤੇ ਮਸ਼ੀਨ ਆਪਣੇ ਪੰਜ ਨੰਬਰ ਬੁਲਾ ਲਈ। ਉਹ ਸਾਹਮਣੇ ਜਿਹੜਾ ਸਾਗਵਾਨ ਦੇ ਦਰਖਤਾਂ ਦੇ ਲਵੇ ਖੇਤ ਆ, ਇਹ ਮਸ਼ੀਨ ਉਹ ਖੇਤ ਵੱਢੂਗੀ ਤੇ ਇੱਧਰ ਚਾਰ ਨੰਬਰ ਮਸ਼ੀਨ ਇਹ ਖੇਤ 'ਚ ਚੱਲੇ ਰਹੀ ਆ। ਦੋਹੇ ਮਸ਼ੀਨਾਂ ਅਲੱਗ ਲਗਾ ਕੇ ਇੱਥੇ ਵਾਢੀ ਦਾ ਕੰਮ ਨਿਬੇੜ ਦੇਣਗੀਆਂ। ਆਪਾਂ ਮਸ਼ੀਨਾਂ ਲੈ ਕੇ ਆ ਗਏ ਆਪਣੇ ਠਿਕਾਣੇ ਤੇ, ਆਪਣੀ ਇੱਕ ਨੰਬਰ, ਚਾਰ ਨੰਬਰ ਤੇ ਇੱਧਰ ਤਿੰਨ ਨੰਬਰ, ਇਹ ਤਿੰਨੇ ਮਸ਼ੀਨਾਂ ਆ ਗਈਆਂ। ਜਿਹੜੀ ਪੰਜ ਨੰਬਰ ਮਸ਼ੀਨ ਸੀ ਉਹ ਖੇਤ ਦੇ ਵਿੱਚ ਖੜਾਈ ਆ, ਚਾਰ ਨੰਬਰ ਮਸ਼ੀਨ ਦਾ ਇੱਕ ਕਿੱਲਾ ਰਹਿ ਗਿਆ ਸੀ ਵੱਢਣ ਵਾਲਾ ਤੇ ਆਪਾਂ ਨੇ ਚਾਰ ਨੰਬਰ ਮਸ਼ੀਨ ਲਿਆਂਦੀ। ਚਾਰ ਨੰਬਰ ਦੀ ਜਗ੍ਹਾ ਤੇ ਆਪਾਂ ਨੇ ਜਿਹੜੀ ਆਪਣੀ ਪੰਜ ਨੰਬਰ ਮਸ਼ੀਨ ਆ ਉਹਨੂੰ ਖੜਾਤਾ, ਕਿਉਂਕਿ ਸਵੇਰੇ ਇਹ ਮਸ਼ੀਨ ਨੇ ਜਿਹੜੇ ਪਾਸੇ ਜਾਣਾ ਉੱਥੇ ਚਾਰ ਨੰਬਰ ਮਸ਼ੀਨ ਦੀ ਥੋੜ੍ਹੀ ਜ਼ਿਆਦਾ ਡਿਮਾਂਡ ਆ। ਉਹ ਪਹਿਲਾਂ ਆਪਾਂ ਉਹ ਖੇਤਾਂ ਵਾਲਿਆਂ ਦੇ ਖੇਤ ਵੱਢ ਕੇ ਆਏ ਆ, ਉਹ ਕਹਿੰਦੇ ਸਾਨੂੰ ਚਾਰ ਨੰਬਰ ਮਸ਼ੀਨ ਚਾਹੀਦੀ ਆ, ਤਾਂ ਕਰਕੇ ਆਪਣੇ ਪੰਜ ਨੰਬਰ ਮਸ਼ੀਨ ਉੱਥੇ ਖੇਤ 'ਚ ਖੜ੍ਹਾਤੀ ਤੇ ਚਾਰ ਨੰਬਰ ਮਸ਼ੀਨ ਲਿਆਂਦੀ। ਬਾਕੀ ਮਸ਼ੀਨਾਂ 'ਤੇ ਲੱਗੇ ਹੋਏ ਨੇ ਮੁੰਡੇ ਕੰਮ ਕਰਨ, ਚੋਕ ਚੂਕ ਕੱਢਣ ਸਟਾਹ ਬਾਕਰਾਂ 'ਚੋਂ, ਮਸ਼ੀਨਾਂ ਤਿਆਰ ਕਰਦੇ ਆ ਤੇ ਸਵੇਰੇ ਫੇਰ ਲੈ ਕੇ ਚੱਲਦੇ ਆ ਵਾਢੀ ਵਾਸਤੇ। ਅੱਜ ਦੇ ਵਲੌਗ ਨੂੰ ਇੱਥੇ ਹੀ ਕਰਦੇ ਹਾਂ ਖਤਮ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦੇ ਬਟਨ ਨੂੰ ਦੱਬ ਲਓ ਤਾਂ ਜੋ ਆਉਣ ਵਾਲੀ ਵੀਡੀਓਜ਼ ਦਾ ਤੁਹਾਨੂੰ ਪਤਾ ਲੱਗਦਾ ਰਹੇ। ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਵੀਡੀਓ ਦੇ ਉੱਪਰ ਇੱਕ ਸੋਹਣਾ ਜਿਹਾ ਕਮੈਂਟ ਕਰ ਦਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਮਿਲਦੇ ਹਾਂ ਅਗਲੇ ਵਲੌਗ 'ਚ।